ਵੀਰੇ, ਇੱਕ ਇਹ ਮਸ਼ੀਨ ਆ ਜਿਹੜੀ ਆਪਣੀ ਝੋਨੇ ਦੇ ਵਿੱਚੋਂ ਮੌਇਸਚਰ ਦੇਖਦੀ ਆ ਵੀ ਇਹਦੇ ਵਿੱਚ ਪਾਣੀ ਦੀ ਮਾਤਰਾ ਕਿੰਨੀ ਆ। ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਚੈੱਕ ਕੀਤਾ ਜਾਂਦਾ ਇਹ।
ਜਿਹਨੂੰ ਆਪਾਂ ਬਚਪਨ ਚ ਜਿਹਨੂੰ ਪੂਰਾ ਰਾੜ ਦਾ
ਦਿਖਾਉਣਾ ਮੈਂ ਤੁਹਾਨੂੰ। ਵੀਡੀਓ ਦੇਖੀ ਜਾਇਓ। ਉਹ ਦੇਖੋ ਵੀਰੇ, ਇੱਧਰੋਂ ਇਹ 3 ਤੇ ਆ, 3 ਦੇ ਬਰਾਬਰ, ਇੱਧਰੋਂ ਇਹ 38 ਆ। ਆਹ ਦੇਖੋ, ਕੱਟ ਲੱਗਿਆ ਹੋਇਆ। ਇਹ ਹਰੇਕ ਮਸ਼ੀਨ ਦਾ ਅਲੱਗੋ ਅਲੱਗ ਹੋ ਸਕਦਾ। ਜਿਹੜੀ ਇਹ ਤੋਂ ਵੱਡੀਆਂ ਮਸ਼ੀਨਾਂ ਨੇ, ਉਹਦਾ ਕੋਈ ਅਲੱਗ ਸਿਸਟਮ ਆ ਬੰਨ੍ਹਣ ਵਾਲਾ। ਇਹ ਜਾਣੀ ਦੀ 3.38 ਤੇ ਚੈੱਕ ਕਰਦੀ ਆ। ਇਹ ਪੂਸਾ ਦਾ, 26 ਦਾ, ਜੋ ਵੀ ਜੀਰੀ ਆ, ਉਹਨਾਂ ਦਾ ਸਾਰੀਆਂ ਦਾ ਮੌਇਸਚਰ ਚੈੱਕ ਕਰਦੀ ਆ। ਦੇਖੋ ਕਿੰਨਾ ਆਇਆ। ਆਹ ਲਓ ਜੀ, 21.5 ਆਇਆ ਜੀ, 21.5।